ਨਹੀਂ।
ਆ ਸਿੱਧੀ ਕਰੀ ਇਹਨੂੰ।
ਕਰੋ ਦੀਦੀ।
ਸਿਰ ਕਿੱਧਰ ਹੈ ਮੇਰਾ?
ਇੱਕ ਹੱਥ ਏਦਾਂ ਲੰਬਾ ਕਰ ਲਿਆ ਕਰ ਨਾ ਇਦਾਂ।
ਆਹੋ, ਇਦਾਂ ਚੱਲ ਪਿੱਛੇ ਉਂਗਲ।
ਲੰਬਾ ਕਰ ਲਿਆ ਕਰ ਇੱਕ ਹੱਥ, ਉਹ ਲੈ ਆ ਅੱਗੇ ਤੱਕ। ਕਰੀ ਜਾਣ ਗੱਲਾਂ ਬਾਤਾਂ।
ਲੈ ਇੱਥੇ ਫੜ ਕੇ ਰੱਖ ਕੈਂਚੀ, ਇੱਥੇ ਫੜ ਜਦੋਂ ਕੱਟਾਂ।
ਤੇ ਨੀਂਦ ਨਹੀਂ ਆਉਂਦੀ ਅੱਜ ਹੈ?
ਕੈਂਚੀਆਂ ਦੋ ਦੋ ਚੱਕ ਕੇ ਲੈ ਆਈ।
ਮੈਂ ਪਤਾ ਨੀ ਦਾਦੀ ਨੂੰ ਕਿਹੜੀ ਪਸੰਦ ਆਉਣੀ, ਕਿਹੜੀ ਨਹੀਂ ਆਉਣੀ।
ਕੀ ਕਰਨ ਕੀ ਲੱਗੇ ਆ?
ਹਾਂ ਹਾਂ, ਕੱਟ ਕੇ ਲੱਗੀ ਦੇਣ।
ਕਿਹੜਾ ਕੱਟਣ ਲੱਗੀ ਕੀ ਆ?
ਹਾਂ।
ਲਓ ਜੀ, ਟੇਲਰ ਸਾਹਿਬ ਇੱਧਰ ਲੱਗੇ ਆ ਜੀ। ਟੇਲਰ ਸਾਹਿਬ ਨੂੰ ਤਾਂ ਫੋਨ ਨਹੀਂ ਫੜਨੇ ਆਉਂਦਾ ਤੇ ਹੌਲੀ ਹੌਲੀ ਫੜਨਾ ਸਿਖਾ ਲਾਂਗੇ।
ਚੱਕ।
ਹਾਂਜੀ ਦਾਦੀ, ਬੰਦ ਝਾੜੂ।
ਪੁੱਠੇ ਕੰਮ ਕਰਾਉਂਦੀ ਏ।
ਮੈਂ ਝਾੜੂ ਬਣਾਉਣ ਲੱਗੀ ਆਂ ਆਪਣਾ, ਮੈਂ ਆਪਣਾ ਝਾੜੂ।
ਇੱਕ ਝਾੜੂ ਬਣਾਉਣ ਲੱਗੀ।
ਝਾੜੂ ਬਣਾ ਕੇ ਦੇਣ ਲੱਗੇ ਆ।
ਹਾਂ।
ਤੇ ਇੱਧਰ ਸਾਡੀ ਜੱਸੂ ਵੀ ਦੇਖ ਸਕਦੇ ਤੁਸੀਂ,
ਝਾੜੂ ਸੋਹਣਾ ਬਣਾਉਣਾ।
ਇਹ ਝਾੜੂ ਫੇਰਨਾ ਕਹਿੰਦੀ, ਝਾੜੂ ਫੇਰਨਾ।
ਦੰਦ ਕੱਢਦੀ ਪਈ ਆ।
ਓਦਾਂ ਝਾੜੂ ਕਦੀ ਫੇਰ।
ਚੱਕ।
ਕੀ ਜੱਸੂ ਵੀ ਦੇਖ ਸਕਦੇ ਤੁਸੀਂ,
ਦੇਖ।
ਝਾੜੂ ਬਣਾ ਕੇ ਦਿੱਤਾ ਆ। ਲੈ ਫੜ। ਮਾਤਾ ਸਾਡੀ ਨੂੰ ਫੋਨ ਫੜਨਾ ਸਿਖਾਉਂਦੇ ਪਏ ਆ ਅਸੀਂ ਤੇ ਹੌਲੀ ਹੌਲੀ ਰੈਡੀ ਹੋਊਗੀ।
ਇਹ ਕੁੜੀ ਲੱਗੀ ਆ ਝਾੜੂ ਫੇਰਨ, ਕਹਿੰਦੀ ਮੈਂ ਸਫਾਈ ਕਰਨੀ ਆ। ਵੱਡੀ ਹੋਈ ਭਾਵੇਂ ਕਰੇ ਨਾ, ਤੇ ਹੁਣ ਸਫਾਈਆਂ ਕਰਦੀ ਆ। ਕਹਿੰਦੀ ਮੈਂ ਝਾੜੂ ਫੇਰਨਾ, ਝਾੜੂ ਲਿਆਈ ਆਪਣਾ ਗੁੱਟ ਤੇ ਬਣਾ ਕੇ, ਆਪਣੇ ਆਪ ਹੀ ਲੈ ਆਈ ਚੱਕ ਕੇ ਜਾ ਕੇ।
ਉੱਪਰ ਪਿਆ ਸੀਗਾ, ਮੈਂ ਕਿਹਾ ਏਦਾਂ ਦੀਆਂ ਗੱਲਾਂ ਕਿੱਥੇ ਮਿਲਦੀਆਂ।
ਏਦਾਂ ਦਿਖਾ ਲਿਆ ਕਰਨਾ, ਏਦਾਂ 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 ਫੜ ਲਿਆ ਕਰ ਏਦਾਂ।
ਅੱਛਾ।
ਆ ਝਾੜੂ ਫੇਰਦੀ ਆ। ਫੋਨ ਫੜਨਾ ਸਿਖਾਉਂਦੇ ਪਏ ਆ ਤਾਂ ਕਹੀਂ ਹੁਣ ਆਪਣਿਆਂ ਨੂੰ ਕਰ ਲਾ,
ਆਏ ਓਏ, ਆਂਡਿਓ ਆਂਡਿਓ ਤੇ ਆਂਡਿਓ।
ਚੱਲ ਫੇਰ ਚੰਗੀ ਤਰ੍ਹਾਂ।
ਹੁਣ ਆਪਣਿਆਂ ਨੂੰ ਕਰ ਲਾ।
ਏਦਾਂ।
ਏਦਾਂ ਘੁਮਾਈ ਜਾਇਆ ਕਰ ਜਿੱਧਰ ਨੂੰ ਘੁਮਾਉਣਾ। ਸ਼ੀਸ਼ਾ ਹੀ ਆ ਸਮਝ ਲੈ ਕੇ, ਸ਼ੀਸ਼ੇ ਨੂੰ ਜਿੱਧਰ ਨੂੰ ਕਰਤਾ ਉਹਦੀ ਫੋਟੋ ਆਉਣੀ ਹੈ।
ਅੱਛਾ ਅੱਛਾ, ਆਹੋ ਸ਼ੀਸ਼ੇ ਵਾਂਗੂ ਹੀ ਆ। ਹੂੰ। ਹਾਂ, ਪੈਰ ਸਿੱਧਾ ਕਰ ਦੇ, ਹੱਥ ਸਿੱਧਾ ਕਰ ਦੇ ਪੈਰ। ਚੱਲ।
ਕਰੋ ਕਰੋ।
ਉਹ ਚੱਕ ਲਾ ਜਰਾਬ ਵੀ, ਚੱਕ ਲਾ ਜਰਾਬ ਵੀ ਚੱਕ ਲਾ।
ਮੈਂ ਇੱਥੇ ਪੌੜੀਆਂ ਤੋਂ।
ਕਹਿੰਦੇ ਸੂਟਾਂ ਦੀ ਕਲੈਕਸ਼ਨ ਦੱਸਿਆ ਕਰੋ ਕਿਹੜੀ ਹੁੰਦੀ ਹੈ।
ਸੂਟਾਂ ਦੀ।
ਕਿਹੜਾ ਇਹ ਵਿਹੜੇ ਚ ਦਾਦੀ ਕਹਿੰਦੀ ਇਹਨੂੰ ਵਿਹੜੇ 'ਚ ਫੜਿਆ ਵਾ।
ਸੂਟਾਂ ਦੀ ਕਲੈਕਸ਼ਨ ਦੱਸੋ ਕਹਿੰਦੇ।
ਉਧਰ ਹੀ। ਸੂਟਾਂ ਦੀ ਕਿੱਦਾਂ ਦੱਸੀਏ?
ਇਹ ਓਏ ਓਏ, ਡਿੱਗ ਡਿੱਗ ਜਾਣਾ ਤੂੰ।
ਸੂਟ ਕਹਿੰਦੇ ਦਿਖਾ ਲਓ ਕਿਹੜੇ ਕਿਹੜੇ ਵਰਤਦੀ ਮੰਮੀ ਤੁਹਾਡੀ,
ਅੱਛਾ।
ਕਿਹੜੇ ਕਿਹੜੇ ਸੂਟ ਪਾਉਂਦੀ।
ਸੂਟ ਉਹੋ ਜਿਹਾ ਕਈ ਵਾਰ ਤਾਂ ਦਿਖਾ ਦਿੱਤੇ ਆ, ਕਿੰਨੇ ਵਾਰ ਦਿਖਾਏ ਉਹ।
ਕੌਣ ਝਗੜਾ ਤੇ ਕਾਲ ਕਰਾ ਦੋ ਦੀ, ਮੈਂ ਪੱਕੀ ਨਿਕਲੂੰਗੀ।
ਦੇਖ ਦੇਖ, ਖਰਾਬ।
ਤੈਨੂੰ ਦੱਸ ਦਿੰਦੀ ਆ ਯਾਰਾ, ਮੈਂ ਤੇਰੇ ਲਈ ਕੀ ਨਿਕਲੂੰਗੀ।
ਇਹ ਕੁੜੀ ਲੱਗ ਪਈ ਆ ਹੁਣ ਗਾਣੇ ਗਾਉਣ। ਹੋਰ ਫੇਰ ਲੈ ਝਾੜੂ, ਹੁਣ ਰੱਖੀ ਜਾਣੀ ਇੱਧਰ।
ਪੱਕੀ ਨਿਕਲੂੰਗੀ।
ਤੇ ਇੱਧਰ ਪਾਣੀ ਰੱਖਿਆ ਪਤੀਲਾ ਸਵੇਰ ਦਾ, ਉਹਦੇ ਤੱਕ ਨਹਾਤਾ ਨਹੀਂ ਕੋਈ।
ਕੋਈ ਨਾਤਾ ਹੈ ਨਹੀਂ।
ਪਾਣੀ ਰਿੱਝ ਗਿਆ ਸਵੇਰ ਦਾ ਵਿਚਾਰਾ, ਅੱਧੀ ਕਿ ਨਹਾਤਾ ਨਹੀਂ। ਸਹਿਜ ਨੇ ਨਹਾਉਣਾ ਅਜੇ। ਤੇ ਸਹਿਜ ਕਹਿੰਦੀ ਮੈਂ ਨਹਾਉਣਾ ਆ, ਤੇ ਸਹਿਜ ਉਦਾਂ ਹੀ ਘੁੰਮੀ ਜਾਂਦੀ ਆ ਆਲੇ ਦੁਆਲੇ, ਹੁਣ ਲੱਤਾਂ ਹਿਲਾਈ ਜਾਂਦੀ ਆ।
ਮੈਂ ਦੱਸਦੀ ਨਹੀਂ।
ਤੇ ਇਹਨੂੰ ਪਤਾ ਨਹੀਂ ਕਿਸ ਨਾਲ ਨਹਾਉਣਾ।
ਇੱਦਾਂ ਇੱਦਾਂ ਰੱਖ, ਆਪਣੇ ਤੇ ਰੱਖ।
ਇਹਨੂੰ ਪਤਾ ਨਹੀਂ ਕਿਸ ਲਈ ਨਹਾਉਣਾ ਸਾਡੀ ਚੜੇਲ ਹੋਣੀ।
ਇੱਧਰ ਇੱਧਰੋਂ ਵੀ ਫੜੋ, ਇੱਧਰੋਂ ਵੀ, ਇੱਧਰੋਂ ਫੜੋ।
ਹਾਂ, ਇੱਦਾਂ।
ਆਹ ਵਾਲੇ ਹੱਥ ਨਾਲ ਵੀ ਫੜੋ ਇੱਦਾਂ।
ਇੱਦਾਂ।
ਹਾਂ, ਇੱਦਾਂ। ਜੇ ਕਿਸੇ
ਨਹੀਂ, ਇੱਦਾਂ ਇੱਦਾਂ ਫੜ ਹੁੰਦਾ।
ਇੱਦਾਂ ਫੜ ਹੁੰਦਾ, ਠੀਕ ਆ, ਫਿਰ ਇੱਦਾਂ ਫੜੂੰਗੀ। ਤੇ ਕਾਲ ਕਰਾ
ਉਹ ਟਿੰਡ ਸਾਡੀ ਬਹਿ ਗਈ ਥੱਲੇ ਹੁਣ।
ਉਧਰ ਕਰ ਦੋ।
ਉਹ ਤੇ ਬੇਟੀ
ਇੱਦਾਂ ਥੋੜਾ ਦਿਸਣੀ ਆ।
ਦੀਦੀ ਦਾ।
ਹਲ।
ਹਾਂ ਜੀ।
ਪਹਿਲਾਂ ਲੱਸੀ ਲੱਸੀ ਦਾ ਰੌਲਾ ਪਾਇਆ ਸੀ, ਹੁਣ ਕਿਸੇ ਨੇ ਪੀਤੀ ਐ ਨੀ।